ਨਮਸਕਾਰ ਜੀ, ਮੇਰਾ ਨਾਮ ਤ੍ਰਿਪਤਾ ਸ਼ਰਮਾ। Sumanjli Meshi-Da-Dhaba 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਦਿੱਲੀ ਆਪਣੀ ਬੇਟੀ ਕੋਲ ਆਈ ਸੀ ਤੇ ਮੈਨੂੰ ਕਹਿੰਦੇ, ਮੰਮਾ, ਮੈਨੂੰ ਨਾ ਗਲਗਲਾਂ ਦਾ ਅਚਾਰ ਪਾ ਦਿਓ। ਤੇ ਮੈਂ ਇੱਕ ਕਿਲੋ ਗਲਗਲਾਂ ਲਈਆਂ ਨੇ, ਜਿਹੜੀਆਂ ਮੈਂ ਧੋ ਲਈਆਂ ਨੇ ਪਹਿਲੇ, ਧੋ ਕੇ ਉਹਨਾਂ ਨੂੰ ਪੂੰਝ ਕੇ ਤੇ ਕੱਟਿਆ। ਇਹ ਕਿਲੋ ਗਲਗਲਾਂ ਨੇ, ਇਹ ਗੁੜ ਹੈ ਤੇ ਹਰੀਆਂ ਮਿਰਚਾਂ ਤੇ ਅਦਰਕ ਹੈ। ਇਹ ਪਹਿਲਾਂ ਮੈਂ ਗੁੜ ਪਾਵਾਂਗੀ। ਇਹ ਗੁੜ ਪਾਤਾ। ਇਹ ਹੁਣ ਮੈਂ ਗਲਗਲਾਂ ਪਾਵਾਂਗੀ ਇਹ 'ਚ। ਇਹ ਗਲਗਲਾਂ ਪਾਤੀਆਂ। ਹੁਣ ਇਹ ਜਿਹੜਾ ਅਦਰਕ ਤੇ ਹਰੀਆਂ ਮਿਰਚਾਂ ਕੱਟੀਆਂ, ਇਹ ਪਾ ਦਿੰਦੀ ਹਾਂ।
ਅਦਰਕ ਵੀ ਆਪਾਂ ਪਹਿਲੇ ਨਾ ਧੋ ਕੇ ਤੇ ਫਿਰ ਉਹਨੂੰ ਸੁਕਾ ਲਿਆ ਸੀ, ਹੈ ਨਾ?
ਤੋ ਹਾਂਜੀ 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 ਹਾਂਜੀ।
ਹਾਂ, ਤੇ ਕੁਆਂਟਿਟੀ ਮੈਂ ਸਾਰੀ ਲਿਖ ਦਾਂਗੀ ਚੀਜ਼ਾਂ ਦੀ।
ਤੇ
ਪਹਿਲੇ ਵੀ ਮੈਂ ਦੋ ਗਲਗਲਾਂ ਦੇ ਅਚਾਰ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕੀਤੀ।
ਹਾਂਜੀ
ਇੱਕ ਅਸੀਂ ਤੜਕੇ ਵਾਲਾ ਕੀਤਾ ਸੀ, ਇੱਕ ਆਪਾਂ ਇੰਸਟੈਂਟ ਕੀਤਾ ਸੀ। ਅੱਜ ਅਸੀਂ ਜਿਹੜਾ ਅਚਾਰ ਬਣਾ ਰਹੇ ਹਾਂ ਨਾ, ਉਹ ਮੰਮੀ ਜੀ ਦੇ ਤਰੀਕੇ ਦਾ ਅਚਾਰ ਹੈ। ਮੰਮੀ ਜੀ ਸਾਨੂੰ ਸਿਖਾ ਰਹੇ ਨੇ ਕਿਸ ਤਰ੍ਹਾਂ ਬਣਾਉਣਾ, ਜਿਸ ਤਰ੍ਹਾਂ ਮੰਮੀ ਜੀ ਬਣਾਉਂਦੇ ਨੇ। ਤੇ ਮੈਨੂੰ ਉਹਨਾਂ ਦੇ ਹੱਥ ਦਾ ਅਚਾਰ ਬਹੁਤ ਸਵਾਦ ਲੱਗਦਾ।
ਹਾਂਜੀ
ਮੈਂ ਕਿਹਾ ਹੁਣ ਤੁਸੀਂ ਆਏ ਹੋ ਤੇ ਬਣਾ ਕੇ ਖਵਾਓ। ਤੇ ਦੇਖੋ ਤੁਸੀਂ ਕਿਸ ਤਰ੍ਹਾਂ ਬਣਾ ਰਹੇ ਨੇ। ਪਹਿਲੇ ਆਪਾਂ ਗੁੜ ਪਾਇਆ, ਫਿਰ ਆਪਾਂ ਜਿਹੜੀਆਂ ਗਲਗਲਾਂ ਸੀ ਉਹ ਪਾਤੀਆਂ, ਮੋਟੀਆਂ ਮੋਟੀਆਂ ਕੱਟੀਆਂ ਹਰੀਆਂ ਮਿਰਚਾਂ ਤੇ ਅਦਰਕ ਪਾਤਾ।
ਹਾਂਜੀ।
ਹੁਣ ਮੰਮੀ ਮਸਾਲੇ ਪਾ ਰਹੇ ਨੇ, ਦੱਸਣਗੇ ਕੀ ਕੀ ਪਾ ਰਹੇ ਵਿੱਚ।
ਹੁਣ ਮੈਂ ਮੇਥਰੇ ਪਾਉਣ ਲੱਗੀ ਹਾਂ ਜੀ। ਆ ਦੇਖੋ, ਮੇਥਰੇ ਰੋਸਟਡ ਕੀਤੇ, ਉਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਲਿਆ, ਪੀਸ ਕੇ ਤੇ ਉਹ ਪਾਇਆ।
ਹਾਂ
ਤੇ ਹਾਂਜੀ ਹਾਂਜੀ।
ਹਾਂ, ਤਵੇ ਤੇ ਭੁੰਨ ਲਿਆ ਸੀ ਆਪਾਂ ਇਹਨਾਂ ਨੂੰ, ਹੈ ਨਾ? ਹਾਂ।
ਤੇ ਕਾਲਾ ਨਮਕ, ਕਾਲਾ ਨਮਕ ਪਾਤਾ।
ਹੂੰ।
ਦੂਸਰਾ ਸਫੇਦ ਨਮਕ ਵੀ ਪਾਉਣਾ ਹੈ। ਇਹ ਥੋੜ੍ਹੇ ਜਿਹੇ ਰੰਗ ਵਾਲੀ ਮਿਰਚ ਹੈ, ਇਹ ਦੇਖੋ।
ਮੰਮੀ, ਪਹਿਲੇ ਜਿਹੜਾ ਮੈਂ ਅਚਾਰ ਪਾਇਆ ਸੀ ਉਹ 'ਚ ਮੈਂ ਹਲਦੀ ਪਾਈ ਸੀ, ਤੇ ਇਹ 'ਚ ਆਪਾਂ ਹਲਦੀ ਨਹੀਂ ਪਾਈ।
ਹਾਂ, ਨਹੀਂ ਨਹੀਂ, ਜ਼ਰੂਰੀ ਨਹੀਂ ਕਿ ਹਲਦੀ, ਕਈ ਪਾ ਲੈਂਦੇ, ਕਈ ਨਹੀਂ ਪਾਉਂਦੇ।
ਅੱਛਾ, ਠੀਕ ਹੈ।
ਲੇਕਿਨ ਇਹ ਦੇਖੋ, ਕਾਲੀਆਂ ਮਿਰਚਾਂ ਵੀ ਪਾਈਆਂ ਨੇ। ਇਹ ਅਚਾਰ, ਹਾਂ, ਬਹੁਤ ਸਵਾਦ ਅਚਾਰ ਬਣਦਾ।
ਇਹ ਵੀ ਕੁੱਟੀਆਂ ਹੋਈਆਂ। ਹਾਂ, ਮੈਨੂੰ ਤਾਂ ਤੁਹਾਡੇ ਹੱਥ ਦਾ ਅਚਾਰ ਬਹੁਤ ਸਵਾਦ ਲੱਗਦਾ, ਤਦੇ ਤੇ ਕਿਹਾ ਤੁਹਾਨੂੰ ਬਣਾਉਣ ਵਾਸਤੇ।
ਹਾਂਜੀ, ਇਹਨਾਂ ਨੂੰ ਹੁਣ ਅਸੀਂ ਮਿਕਸ ਕਰ ਲੈਣਾ।
ਤੇ ਇਹ 'ਚ ਤੇਲ ਪਾਉਣਾ ਮੰਮੀ?
ਨਹੀਂ ਨਹੀਂ, ਤੁਸੀਂ ਪਾ ਸਕਦੇ ਹੋ, ਤੇਲ ਪਾ ਲਓ, ਨਹੀਂ ਤੇ ਵੈਸੇ ਇਸ ਤਰ੍ਹਾਂ ਹੀ ਬਹੁਤ ਵਧੀਆ ਬਣਦਾ।
ਅੱਛਾ, ਇਹ 'ਚ ਵੀ ਤੇਲ ਨਹੀਂ ਪਾਉਣਾ। ਹਾਂ। ਪਹਿਲੇ ਜਿਹੜਾ ਮੈਂ ਅਚਾਰ ਬਣਾਇਆ ਸੀ ਉਹ 'ਚ ਮੈਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਸਾੜ ਕੇ ਜਦੋਂ ਉਹਦੀ ਕੋੜ ਨਿਕਲ ਜਾਂਦੀ ਹੈ ਨਾ, ਉਹ ਮੈਂ ਅਚਾਰ 'ਚ ਪਾਇਆ ਸੀ। ਉਹ ਵੀ ਬਹੁਤ ਸਵਾਦ ਬਣਿਆ ਸੀ, ਉਹਦੇ ਵੀ ਤੁਹਾਡੇ ਬਹੁਤ ਅੱਛੇ ਵਿਊ ਮਿਲੇ ਸੀਗੇ ਮੈਨੂੰ।
ਹਾਂਜੀ ਹਾਂਜੀ।
ਅਤੇ ਇਹ ਅਚਾਰ ਵੀ ਬਹੁਤ ਹੀ ਸਵਾਦ ਲੱਗਦਾ, ਮੈਂ ਤਾਂ ਖਾਧਾ ਹੋਇਆ ਵੈ।
ਬਹੁਤ।
ਅਤੇ ਅੱਜ ਹੁਣ ਇਹ ਬਣ ਰਿਹਾ ਨੇ, ਅਤੇ ਜਦੋਂ ਬਣ ਜਾਏਗਾ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂ, ਇਹਨੂੰ ਨਾ ਧੁੱਪੇ ਰੱਖ ਦੇਣਾ।
ਅੱਛਾ ਜੀ।
ਕਿੰਨੇ ਕੁ ਦਿਨ ਦੀ ਧੁੱਪ ਲਵਾਉਣੀ ਹੈ ਮੰਮੀ ਇਹਨੂੰ?
ਡੱਬੇ 'ਚ ਦੋ ਦਿਨ ਦੀ।
ਅੱਛਾ।
ਹਾਂਜੀ, ਬਹੁਤ ਟੇਸਟੀ ਅਚਾਰ ਬਣੇਗਾ, ਖਾਣ 'ਚ ਬਹੁਤ ਸਵਾਦ ਹੈ।
ਹੂੰ ਅਦਰਕ, ਹਰੀਆਂ ਮਿਰਚਾਂ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਤੁਸੀਂ ਕੱ
ਆਪਣੇ ਹਿਸਾਬ ਨਾਲ ਪਾ ਲਓ, ਜਿੰਨੀ ਤੁਹਾਡਾ ਮਨ ਕਰਦਾ, ਹੋਰ ਵੀ ਪਾ ਸਕਦੇ ਹੋ।
ਹੂੰ
ਤੇ
ਆਪਾਂ ਇੱਥੇ ਗੁੜ ਦੀਆਂ ਚਾਰ ਢੇਲੀਆਂ ਲਈਆਂ ਸੀ, ਹੈ ਨਾ ਮੰਮੀ?
ਹਾਂਜੀ ਹਾਂਜੀ, ਅੰਦਾਜ਼ੇ ਨਾਲ ਹੀ।
ਅੰਦਾਜ਼ੇ ਨਾਲ, ਕਿਉਂਕਿ ਹੂੰ ਬਾਕੀ ਮੈਂ ਸਾਰੀ ਕਿੰਨੀ ਕੁਆਂਟੀਟੀ ਹੈ, ਕਿਸ ਹਿਸਾਬ ਨਾਲ ਹੈ, ਡਿਸਕ੍ਰਿਪਸ਼ਨ 'ਚ ਲਿਖ ਦਾਂਗੀ।
ਤੇ
ਨਾਲ ਨਾਲ ਸਾਡੀ ਚੱਲਦੀ ਵੀ ਰਹੇਗੀ ਰਿਕਾਰਡਿੰਗ ਦੇ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਦੇਖੋ ਕਿੰਨਾ ਨਾ ਕਲਰ ਵਧੀਆ ਬਣ ਗਿਆ।
ਹਾਂ, ਵਾਕਈ।
ਹਲਦੀ ਦੀ ਲੋੜ ਹੀ ਨਹੀਂ।
ਹੂੰ ਬਹੁਤ ਸੋਹਣਾ ਰੰਗ ਆਇਆ।
ਹਾਂਜੀ, ਮੇਰੇ ਕੋਲ ਚਮਚ ਨਾਲ ਸਹੀ ਨਹੀਂ ਕੀਤਾ ਗਿਆ, ਮੈਂ ਹੱਥ ਨਾਲ ਕੀਤਾ ਤੇ ਲੇਕਿਨ ਹੱਥ ਨਾਲ ਬਹੁਤ ਵਧੀਆ ਹੁੰਦਾ। ਹੁਣ ਇਹਨੂੰ ਅਸੀਂ ਮਿਕਸ ਕਰਕੇ ਤੇ ਡੱਬੇ 'ਚ ਪਾ ਲੈਣਾ।
ਇਹ ਸਾਡੀ ਟ੍ਰੈਡੀਸ਼ਨਲ ਰੈਸਿਪੀ ਹੈ ਤੇ ਹਮੇਸ਼ਾ ਅਚਾਰ ਹੱਥ ਨਾਲ ਹੀ ਮਿਕਸ ਕੀਤਾ ਜਾਂਦਾ ਜਾਂ ਲੱਕੜ ਦੇ ਚਮਚੇ ਨਾਲ ਮਿਕਸ ਕੀਤਾ ਜਾਂਦਾ।
ਹਾਂਜੀ ਹਾਂਜੀ,
ਬਸ ਇਹਨੂੰ ਆਪਾਂ ਐਵੇਂ ਕਿ ਜਿਹੜੇ ਭਾਂਡੇ 'ਚ ਆਪਾਂ ਮਿਕਸ ਕਰ ਰਹੇ ਨੇ, ਇਹ 'ਚ ਜ਼ਿਆਦਾ ਦੇਰ ਨਹੀਂ ਰੱਖਣਾ। ਬਸ ਮਿਕਸ ਕਰਕੇ ਆਪਾਂ ਇਹਨੂੰ ਕਿਸੇ ਕੱਚ ਦੇ ਭਾਂਡੇ 'ਚ ਪਾ ਦੇਣਾ ਜਾਂ ਪਲਾਸਟਿਕ ਦੇ ਡੱਬੇ 'ਚ ਪਾ ਦੇਣਾ।
ਡੱਬੇ 'ਚ ਪਾ ਦਿਓ।
ਬਿਲਕੁਲ ਭਾਂਡਾ ਸਾਡਾ ਸੁੱਕਾ ਹੋਣਾ ਚਾਹੀਦਾ ਵੈ, ਗਿੱਲਾ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਕਿ ਅਗਰ ਪਾਣੀ ਰਹੇਗਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਚਾਰ ਸਾਡਾ ਖਰਾਬ ਹੋ ਜਾਂਦਾ।
ਹਾਂ, ਨਹੀਂ, ਇਹ ਹੁਣ ਬਿਲਕੁਲ ਗਲਗਲਾਂ ਵੀ ਸੁੱਕੀਆਂ, ਮਿਰਚਾਂ ਵੀ ਸੁੱਕੀਆਂ, ਅਦਰਕ ਵੀ ਸੁੱਕਾ ਤੇ ਡੱਬਾ ਵੀ ਸੁੱਕਾ ਹੋਣਾ ਚਾਹੀਦਾ, ਜਿਹਦੇ ਨਾਲ ਅਚਾਰ ਬਹੁਤ ਵਧੀਆ ਬਣੇਗਾ।
ਹਾਂ, ਬਿਲਕੁਲ।
ਚਾਹੇ ਜਿੰਨੀ ਦੇਰ ਮਰਜ਼ੀ ਤੁਸੀਂ ਖਾਓ।
ਅਚਾਰ ਤੇ ਬਹੁਤ ਹੀ ਅੱਛਾ ਲੱਗ।
ਹਾਂਜੀ, ਆਹ ਲਓ ਜੀ, ਅਚਾਰ ਤਿਆਰ ਹੈ। ਇਹਨੂੰ ਹੁਣ ਡੱਬੇ 'ਚ ਪਾ ਲੈਂਦੇ ਹਾਂ ਅਸੀਂ।
ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ ਮੰਮੀ?
ਹੁਣ ਅਸੀਂ ਕੱਚ ਦੇ ਬੋਲ 'ਚ ਕੱਢ ਲੈਣਾ।
ਠੀਕ ਹੈ।
ਆਹ ਦੇਖੋ।
ਬਸ ਆਪਾਂ ਇਹਨੂੰ ਵੱਡੇ ਭਾਂਡੇ 'ਚ ਪਾ ਕੇ ਮਿਕਸ ਕਰ ਲਿਆ। ਤੁਸੀਂ ਸਟੀਲ ਦੀ ਪਰਾਤ ਵੀ ਲੈ ਸਕਦੇ ਹੋ, ਉਹਦੇ 'ਚ ਵੀ ਮਿਕਸ ਕਰ ਸਕਦੇ ਹੋ, ਹੈ ਨਾ?
ਹਾਂਜੀ ਹਾਂਜੀ, ਪਰਾਤ ਲੈ ਲਓ, ਕੜਾਹੀ ਲੈ ਲਓ, ਕੁਛ ਲੈ ਲਓ, ਮਿਕਸ ਹੋਣਾ ਚਾਹੀਦਾ।
ਬਸ ਮਿਕਸ ਕਰਕੇ ਬਾਅਦ 'ਚ ਹਾਂ ਮਸਾਲੇ ਚੰਗੀ ਤਰ੍ਹਾਂ ਅਚਾਰ 'ਚ ਰਚ ਜਾਣ, ਹੈ ਨਾ?
ਹਾਂਜੀ ਹਾਂਜੀ,
ਬਸ ਆਪਾਂ ਹੁਣ ਇਹਨੂੰ ਬਾਉਲ 'ਚ ਕੱਢ ਲਿਆ ਵੈ ਤੇ ਇਹਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ, ਘੰਟਾ ਡੇਢ ਘੰਟਾ।
ਹਾਂ, ਸਵੇਰੇ ਧੁੱਪੇ ਹੀ ਰੱਖ ਦਾਂਗੇ ਨਾ।
ਡੱਬੇ 'ਚ ਪਾ ਕੇ ਇਹਨੂੰ ਆਪਾਂ ਧੁੱਪ ਲਵਾ ਦਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਸਾਡਾ ਅਚਾਰ ਕਿਸ ਤਰ੍ਹਾਂ ਦਾ ਬਣਿਆ ਵੈ। ਦੇਖੋ ਤੁਸੀਂ, ਰੰਗ ਕਿੱਡਾ ਵਧੀਆ ਆਇਆ ਵੈ। ਮੰਮੀ ਜੀ ਦੇ ਹੱਥ ਦਾ ਜਿਹੜਾ ਜਲਵਾ ਹੈ ਨਾ ਅਚਾਰ 'ਚ ਨਜ਼ਰ ਆ ਰਿਹਾ ਹੈ ਤੇ ਮੈਨੂੰ ਤੇ ਇਹਦੇ ਸਵਾਦ ਦਾ ਪਤਾ ਹੈ। ਬਸ ਹੁਣ ਤੁਸੀਂ ਜਦੋਂ ਬਣਾਓਗੇ ਤੁਹਾਨੂੰ ਪਤਾ ਚੱਲੇਗਾ ਕਿ ਅਚਾਰ ਕਿੰਨਾ ਸਵਾਦ ਬਣਦਾ। ਗਰਮੀਆਂ 'ਚ ਬਣਾਓ, ਇਹ ਵਾਲੇ ਮੌਸਮ 'ਚ ਬਣਾਓ ਤੇ ਪੂਰੀ ਸਰਦੀਆਂ ਖਾਓ।
ਹਾਂ, ਬਹੁਤ ਸਵਾਦ ਬਣਦਾ। ਲੋ ਲੋ ਜੀ, ਸਾਡਾ ਗਲਗਲ ਦਾ ਅਚਾਰ ਤਿਆਰ ਹੈ ਤੇ ਖਾ ਕੇ ਦੱਸੋ ਕਿ ਕਿਸ ਤਰ੍ਹਾਂ ਦਾ ਸਵਾਦ ਹੈ। ਤੇ ਇਹ ਤੁਸੀਂ ਆਪ ਵੀ ਬਣਾਉਣਾ, ਜਿਸ ਤਰ੍ਹਾਂ ਮੈਂ ਦੱਸਿਆ ਉਸੇ ਤਰੀਕੇ ਨਾਲ ਬਣਾਓ ਤੇ ਬਹੁਤ ਅੱਛਾ ਬਣੇਗਾ, ਬਹੁਤ ਟੇਸਟੀ ਬਣੇਗਾ।
ਚਲੋ ਜੀ, ਸਾਡਾ ਗਲਗਲ ਦਾ ਅਚਾਰ ਬਣ ਕੇ ਤਿਆਰ ਹੈ ਤੇ ਹੁਣ ਤੁਸੀਂ ਇਹਨੂੰ ਵੀ ਟਰਾਈ ਕਰਨਾ ਹੈ ਤੇ ਨਾਲੇ ਕੀ ਕਰਨਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ।
ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ।
Thank you ਜੀ, ਮਿਲਦੇ ਹਾਂ ਇੱਕ ਹੋਰ ਵਧੀਆ ਜੀ ਰੈਸਿਪੀ ਦੇ ਨਾਲ। ਮੰਮੀ ਜੀ ਇੱਥੇ ਨੇ, ਜੇ ਮੌਕਾ ਮਿਲਿਆ ਤੇ ਹੋਰ ਉਹਨਾਂ ਦੇ ਹੱਥ ਦੀ ਬਣੀ ਆਪਾਂ ਇੱਕ ਰੈਸਿਪੀ ਹੋਰ ਸ਼ੇਅਰ ਕਰਾਂਗੇ। Thank you, bye bye.
Bye bye.